ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੁਣਦੇ ਆ ਭੈਣ ਕੀ ਕਹਿ ਰਹੀ ਹੈ।
ਦੇ ਤਰੀਕੇ ਨਾਲ ਗੱਲ ਕਰੂੰਗਾ ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂਦੀ, ਇਸ ਲਈ ਮੈਂ ਪੂਰੇ ਮੈਂ ਇੰਗਲਿਸ਼ ਦੇ ਤਰੀਕੇ ਨਾਲ ਗੱਲ ਕਰੂੰਗਾ ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂਦੀ, ਇਸ ਲਈ ਮੈਂ ਪੂਰੇ ਤਰਕ ਨਾਲ ਗੱਲ ਕਰਦੀ ਹਾਂ।
ਹਾਂਜੀ, ਇਹਨੂੰ ਅੱਜ ਅਸੀਂ ਸਿੰਘਣੀਆਂ ਨੇ ਮਿਲ ਕੇ ਨਾ ਇੰਗਲਿਸ਼ ਹੀ ਪੜਾਉਣੀ ਆ। ਇਹ ਜਿੱਥੇ ਬੈਠੀ ਆ ਨਾ, ਉਹਦੇ ਉੱਪਰ ਇਹਨੇ ਕੁਝ ਲਿਖਿਆ ਹੋਇਆ ਹੈ, ਇਹਨੂੰ ਪੜੋ। ਇਹ 'ਚ ਇਹਦਾ ਸਪੈਲਿੰਗ ਤੇ ਨੋਟਿਸ ਕੀਤਾ ਜਾਵੇ। ਇਹਨੂੰ ਤਾਂ ਗ੍ਰਾਂਟਡ ਦਾ ਸਪੈਲਿੰਗ ਵੀ ਨਹੀਂ ਪਤਾ। It is G R A N T E D, ਠੀਕ ਹੈ ਨਾ? ਤੇਰੀ ਜਿਹੜੀ ਇੰਗਲਿਸ਼ ਹੀ ਨਹੀਂ ਬੇਟੀ ਮੇਰੀ ਹੈ, ਤੇਰੀ ਤਾਂ ਪੰਜਾਬੀ ਵੀ ਬੜੀ ਕਮਜ਼ੋਰ ਆ। ਹੁਣ ਤੇਰੀ ਪੰਜਾਬੀ ਵੱਲ ਗੌਰ ਕੀਤਾ ਜਾ ਸਕਦਾ ਹੈ। ਹੁਣ ਬੜੀ ਅਜੀਬ ਗੱਲ ਹੈ, ਜਦ ਮੈਂ ਤੈਨੂੰ ਕਿਹਾ ਜੀ- ਜੇ ਤੂੰ ਇੱਕ ਬਾਪ ਦੀ ਆ ਤਾਂ ਤੂੰ ਮੇਰੇ ਸਾਹਮਣੇ ਆ, ਤੂੰ ਆਈ ਨਹੀਂ ਆਈ, ਠੀਕ ਹੈ ਨਾ? ਹੋਰ ਸਭ ਤੋਂ ਵੱਡੀ ਗੱਲ ਆ, ਰੋਜ਼ ਤੂੰ ਸਵੇਰੇ ਉੱਠਦੀ ਆ, ਮੂੰਹ ਵੀ ਨਹੀਂ ਧੋਂਦੀ ਆ, ਸਰਜਰੀ ਕੀਤੇ ਹੋਏ ਮੂੰਹ ਨੂੰ ਲੈ ਕੇ ਬਹਿ ਕੇ ਬੋਲਣਾ, ਜਬਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੀ ਆ ਕਿ ਬਈ 3 ਸਾਲ ਤੋਂ ਰੇਪ ਹੋ ਰਿਹਾ ਹੈ, ਠੀਕ ਹੈ? ਤੂੰ ਤਾਂ ਕੈਮਰਾ ਵੂਮਨ ਸੀਗੀ, ਤੂੰ ਤਾਂ ਇੱਕ ਇੱਕ ਚੀਜ਼ ਨੋਟਿਸ ਕੀਤੀ। ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹੂੰਗੀ ਕਿ ਸਾਰੇ ਕੰਮ ਛੱਡ ਕੇ ਨਾ ਇਹਦਾ ਫੋਨ ਤੇ ਇਹਦੇ ਨਾਲ ਜਿਹੜੇ ਮਿਲੇ ਹੋਏ ਨਿਹੰਗ ਆ ਨਾ, ਉਹਨਾਂ ਦੇ ਫੋਨ ਚੈੱਕ ਕਰੋ, ਕਿਉਂਕਿ ਰੋਜ਼ ਇਹਨਾਂ ਦਾ ਦਿਮਾਗ ਕੁਝ ਜ਼ਿਆਦਾ ਹੀ ਚੱਲ ਰਿਹਾ ਹੈ। ਉਸ ਦਿਮਾਗ ਨੂੰ ਨੋਟਿਸ ਕਰੋ ਕਿ ਭਾਈ ਇੰਨਾ ਜ਼ਿਆਦਾ ਕਿੱਦਾਂ ਚੱਲ ਰਿਹਾ ਹੈ। ਸਾਰੇ ਸਬੂਤ ਮਿਲਣਗੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਵੀ ਸਬੂਤ ਮਿਲਣਗੇ ਤੇ ਨਾਲੇ ਇਹਦੇ ਵੀ ਸਬੂਤ ਮਿਲਣਗੇ, ਕਿਉਂਕਿ ਦੇਖੋ ਜੀ, ਮੇਰਾ ਇਹਦਾ ਕੋਈ ਰੌਲਾ ਨਹੀਂ ਸੀਗਾ, ਇੱਕ ਹੀ ਰੌਲਾ ਹੈ ਕਿ ਬਈ ਮੈਂ ਤੇਰਾ ਕੋਠਾ ਜਿਹੜਾ ਤੂੰ ਚਲਾਉਣਾ ਚਾਹੁੰਦੀ ਨਾ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਵਿੱਚ, ਉਹ ਮੈਂ ਚੱਲਣ ਨਹੀਂ ਦੇਣਾ। ਮੈਂ ਤੇਰਾ ਇੰਸਟਾਗ੍ਰਾਮ ਤੇ ਜਿਹੜਾ ਫੇਸਬੁੱਕ ਦੇ ਵਿੱਚ ਜਿਹੜੀਆਂ ਕੁੜੀਆਂ ਨੂੰ ਤੂੰ ਇਨਸਪਾਇਰ ਕਰ ਰਹੀ ਹੈ ਨਾ ਕਿ ਭਾਈ ਤੁਸੀਂ ਇੱਕ ਗੁੱਟ ਬਣਾ ਲਓ ਔਰ ਗੁੱਟ ਬਣਾ ਕੇ ਆ ਕੰਮ ਕਰਨਾ ਹੀ ਕਰਨਾ, ਮੈਂ ਤੇਰਾ ਇਹ ਜਿਹੜਾ ਰੋਜ਼ ਤੂੰ ਹਰ ਵੀਡੀਓ ਦੇ ਵਿੱਚ ਇੱਕ ਸਪੈਸ਼ਲ ਵਰਡ ਬੋਲਦੀ ਹੈ ਐਫ ਯੂ ਸੀ ਕੇ, ਤੇਰੀ ਐਫ ਯੂ ਸੀ ਕੇ ਮੈਂ ਪ੍ਰਮੋਟ ਨਹੀਂ ਹੋਣ ਦੇਣੀ। ਤੇਰੀ ਜਿਹੜੀ ਐਫ ਯੂ ਡੀ ਆਈ ਤੇਰੀ ਲੈਂਗੁਏਜ ਹੈ ਨਾ ਲਿਖਿਤ, ਇਹ ਤੇਰੀ ਮੈਂ ਪ੍ਰਮੋਟ ਨਹੀਂ ਹੋਣੀ। ਤੂੰ ਲੱਖ ਜ਼ੋਰ ਅਪਣਾ ਲਾ। ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਕਹਿੰਦੀ ਆ, ਇਹਨਾਂ ਦੀਆਂ ਕਦੋਂ YouTube ਆਈਡੀਆਂ ਬਲੌਕ ਹੋਣੀਆਂ ਐ, ਸਾਰਾ ਪਤਾ ਹੈ, ਦੇਖਦੇ ਆ। ਅਗਰ ਤੂੰ ਸੱਚ ਹੈ ਤਾਂ ਤੂੰ ਸੱਚ, ਅਗਰ ਮੈਂ ਸੱਚ ਹੈ ਤਾਂ ਮੈਂ ਸੱਚ, ਮੇਰਾ ਤੇਰਾ ਕੋਈ ਰੌਲਾ ਨਹੀਂ ਆ। ਔਰ ਬਾਕੀ ਪੰਜਾਬ ਦੀਆਂ ਧੀਆਂ ਦੀਆਂ ਮਾਵਾਂ ਨੂੰ ਵੀ ਪਤਾ ਲੱਗਣਾ ਚਾਹੀਦਾ, ਉਹਨਾਂ ਦੀਆਂ ਕੁਵਾਰੀਆਂ ਕੁੜੀਆਂ ਕੌਰ ਬਣ ਕੇ ਕਿੱਦਾਂ ਦਾ ਡਰਾਮਾ ਘੋਲ ਘੋਲਦੀਆਂ ਐ ਤੇ ਪਵਨ ਨਾਮ ਦੇ ਮੁੰਡਿਆਂ ਦੇ ਉਹਨਾਂ ਦਾ ਮਸਤ ਮਜ਼ਾ ਲੁੱਟਦੀਆਂ ਐ। ਔਰ ਤੇਰਾ ਵੀ ਨੰਗਪਨਾ ਜਿਹੜਾ ਹੈਗਾ ਨਾ, ਤੇਰਾ ਕੋਠਾ ਬਾਜ਼ਾਰ ਵੀ ਮੈਂ ਬੰਦ ਕਰਵਾ ਕੇ ਰਹਿਣਾ, ਜੋ ਮਰਜ਼ੀ ਹੋ ਜਾਏ। ਦੇਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੁਣਦੇ ਆ ਭੈਣ ਕੀ ਕਹਿ ਰਹੀ ਹੈ।
ਦੇ ਤਰੀਕੇ ਨਾਲ ਗੱਲ ਕਰੂੰਗਾ ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂਦੀ, ਇਸ ਲਈ ਮੈਂ ਪੂਰੇ ਮੈਂ ਇੰਗਲਿਸ਼ ਦੇ ਤਰੀਕੇ ਨਾਲ ਗੱਲ ਕਰੂੰਗਾ ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂਦੀ, ਇਸ ਲਈ ਮੈਂ ਪੂਰੇ ਤਰਕ ਨਾਲ ਗੱਲ ਕਰਦੀ ਹਾਂ।
ਹਾਂਜੀ, ਇਹਨੂੰ ਅੱਜ ਅਸੀਂ ਸਿੰਘਣੀਆਂ ਨੇ ਮਿਲ ਕੇ ਨਾ ਇੰਗਲਿਸ਼ ਹੀ ਪੜਾਉਣੀ ਆ। ਇਹ ਜਿੱਥੇ ਬੈਠੀ ਆ ਨਾ, ਉਹਦੇ ਉੱਪਰ ਇਹਨੇ ਕੁਝ ਲਿਖਿਆ ਹੋਇਆ ਹੈ, ਇਹਨੂੰ ਪੜੋ।
ਇਹ 'ਚ ਇਹਦਾ ਸਪੈਲਿੰਗ ਤੇ ਨੋਟਿਸ ਕੀਤਾ ਜਾਵੇ, ਇਹਨੂੰ ਤਾਂ ਗ੍ਰਾਂਟਡ ਦਾ ਸਪੈਲਿੰਗ ਵੀ ਨਹੀਂ ਪਤਾ। It is G R A N T E D, ਠੀਕ ਹੈ ਨਾ? ਤੇਰੀ ਜਿਹੜੀ ਇੰਗਲਿਸ਼ ਹੀ ਨਹੀਂ ਬੇਟੀ ਮੇਰੀ ਹੈ, ਤੇਰੀ ਤਾਂ ਪੰਜਾਬੀ ਵੀ ਬੜੀ ਕਮਜ਼ੋਰ ਆ। ਹੁਣ ਤੇਰੀ ਪੰਜਾਬੀ ਵੱਲ ਗੌਰ ਕੀਤਾ ਜਾ ਸਕਦਾ ਹੈ। ਹੁਣ ਬੜੀ ਅਜੀਬ ਗੱਲ ਹੈ, ਜਦ ਮੈਂ ਤੈਨੂੰ ਕਿਹਾ ਜੀ- ਜੇ ਤੂੰ ਇੱਕ ਬਾਪ ਦੀ ਆ ਤਾਂ ਤੂੰ ਮੇਰੇ ਸਾਹਮਣੇ ਆ, ਤੂੰ ਆਈ ਨਹੀਂ ਆਈ, ਠੀਕ ਹੈ ਨਾ? ਹੋਰ ਸਭ ਤੋਂ ਵੱਡੀ ਗੱਲ ਆ, ਰੋਜ਼ ਤੂੰ ਸਵੇਰੇ ਉੱਠਦੀ ਆ, ਮੂੰਹ ਵੀ ਨਹੀਂ ਧੋਂਦੀ ਆ, ਸਰਜਰੀ ਕੀਤੇ ਹੋਏ ਮੂੰਹ ਨੂੰ ਲੈ ਕੇ ਬਹਿ ਕੇ ਬੋਲਣਾ, ਜਬਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੀ ਆ ਕਿ ਬਈ 3 ਸਾਲ ਤੋਂ ਰੇਪ ਹੋ ਰਿਹਾ ਹੈ, ਠੀਕ ਹੈ? ਤੂੰ ਤਾਂ ਕੈਮਰਾ ਵੂਮਨ ਸੀਗੀ, ਤੂੰ ਤਾਂ ਇੱਕ ਇੱਕ ਚੀਜ਼ ਨੋਟਿਸ ਕੀਤੀ। ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹੂੰਗੀ ਕਿ ਸਾਰੇ ਕੰਮ ਛੱਡ ਕੇ ਨਾ ਇਹਦਾ ਫੋਨ ਤੇ ਇਹਦੇ ਨਾਲ ਜਿਹੜੇ ਮਿਲੇ ਹੋਏ ਨਿਹੰਗ ਆ ਨਾ, ਉਹਨਾਂ ਦੇ ਫੋਨ ਚੈੱਕ ਕਰੋ, ਕਿਉਂਕਿ ਰੋਜ਼ ਇਹਨਾਂ ਦਾ ਦਿਮਾਗ ਕੁਝ ਜ਼ਿਆਦਾ ਹੀ ਚੱਲ ਰਿਹਾ ਹੈ। ਉਸ ਦਿਮਾਗ ਨੂੰ ਨੋਟਿਸ ਕਰੋ ਕਿ ਭਾਈ ਇੰਨਾ ਜ਼ਿਆਦਾ ਕਿੱਦਾਂ ਚੱਲ ਰਿਹਾ ਹੈ। ਸਾਰੇ ਸਬੂਤ ਮਿਲਣਗੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਵੀ ਸਬੂਤ ਮਿਲਣਗੇ ਤੇ ਨਾਲੇ ਇਹਦੇ ਵੀ ਸਬੂਤ ਮਿਲਣਗੇ, ਕਿਉਂਕਿ ਦੇਖੋ ਜੀ, ਮੇਰਾ ਇਹਦਾ ਕੋਈ ਰੌਲਾ ਨਹੀਂ ਸੀਗਾ, ਇੱਕ ਹੀ ਰੌਲਾ ਹੈ ਕਿ ਬਈ ਮੈਂ ਤੇਰਾ ਕੋਠਾ ਜਿਹੜਾ ਤੂੰ ਚਲਾਉਣਾ ਚਾਹੁੰਦੀ ਨਾ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਵਿੱਚ, ਉਹ ਮੈਂ ਚੱਲਣ ਨਹੀਂ ਦੇਣਾ। ਮੈਂ ਤੇਰਾ ਇੰਸਟਾਗ੍ਰਾਮ ਤੇ ਜਿਹੜਾ ਫੇਸਬੁੱਕ ਦੇ ਵਿੱਚ ਜਿਹੜੀਆਂ ਕੁੜੀਆਂ ਨੂੰ ਤੂੰ ਇਨਸਪਾਇਰ ਕਰ ਰਹੀ ਹੈ ਨਾ ਕਿ ਭਾਈ ਤੁਸੀਂ ਇੱਕ ਗੁੱਟ ਬਣਾ ਲਓ ਔਰ ਗੁੱਟ ਬਣਾ ਕੇ ਆ ਕੰਮ ਕਰਨਾ ਹੀ ਕਰਨਾ, ਮੈਂ ਤੇਰਾ ਇਹ ਜਿਹੜਾ ਰੋਜ਼ ਤੂੰ ਹਰ ਵੀਡੀਓ ਦੇ ਵਿੱਚ ਇੱਕ ਸਪੈਸ਼ਲ ਵਰਡ ਬੋਲਦੀ ਹੈ ਐਫ ਯੂ ਸੀ ਕੇ, ਤੇਰੀ ਐਫ ਯੂ ਸੀ ਕੇ ਮੈਂ ਪ੍ਰਮੋਟ ਨਹੀਂ ਹੋਣ ਦੇਣੀ। ਤੇਰੀ ਜਿਹੜੀ ਐਫ ਯੂ ਡੀ ਆਈ ਤੇਰੀ ਲੈਂਗੁਏਜ ਹੈ ਨਾ ਲਿਖਿਤ, ਇਹ ਤੇਰੀ ਮੈਂ ਪ੍ਰਮੋਟ ਨਹੀਂ ਹੋਣੀ। ਤੂੰ ਲੱਖ ਜ਼ੋਰ ਅਪਣਾ ਲਾ। ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਕਹਿੰਦੀ ਆ, ਇਹਨਾਂ ਦੀਆਂ ਕਦੋਂ YouTube ਆਈਡੀਆਂ ਬਲੌਕ ਹੋਣੀਆਂ ਐ, ਸਾਰਾ ਪਤਾ ਹੈ, ਦੇਖਦੇ ਆ। ਅਗਰ ਤੂੰ ਸੱਚ ਹੈ ਤਾਂ ਤੂੰ ਸੱਚ, ਅਗਰ ਮੈਂ ਸੱਚ ਹੈ ਤਾਂ ਮੈਂ ਸੱਚ, ਮੇਰਾ ਤੇਰਾ ਕੋਈ ਰੌਲਾ ਨਹੀਂ ਆ। ਔਰ ਬਾਕੀ ਪੰਜਾਬ ਦੀਆਂ ਧੀਆਂ ਦੀਆਂ ਮਾਵਾਂ ਨੂੰ ਵੀ ਪਤਾ ਲੱਗਣਾ ਚਾਹੀਦਾ, ਉਹਨਾਂ ਦੀਆਂ ਕੁਵਾਰੀਆਂ ਕੁੜੀਆਂ ਕੌਰ ਬਣ ਕੇ ਕਿੱਦਾਂ ਦਾ ਡਰਾਮਾ ਘੋਲ ਘੋਲਦੀਆਂ ਐ ਤੇ ਪਵਨ ਨਾਮ ਦੇ ਮੁੰਡਿਆਂ ਦੇ ਉਹਨਾਂ ਦਾ ਮਸਤ ਮਜ਼ਾ ਲੁੱਟਦੀਆਂ ਐ। ਔਰ ਤੇਰਾ ਵੀ ਨੰਗਪਨਾ ਜਿਹੜਾ ਹੈਗਾ ਨਾ, ਤੇਰਾ ਕੋਠਾ ਬਾਜ਼ਾਰ ਵੀ ਮੈਂ ਬੰਦ ਕਰਵਾ ਕੇ ਰਹਿਣਾ, ਜੋ ਮਰਜ਼ੀ ਹੋ ਜਾਏ। ਦੇਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।